ਗੁਰੂ ਨਾਨਕ ਪਾਤਸ਼ਾਹ ਨੇ ਇਹੋ ਜਿਹੇ ਨਗਰ ਵਿੱਚ ਚਰਨ ਪਾਏ ਜਿੱਥੋਂ ਦੇ ਸਾਰੇ ਲੋਕ ਠੱਗ, ਡਾਕੂ, ਚੋਰ ਨੇ। ਠੱਗੀਆਂ ਕਰਨੀਆਂ ਤੇ ਠੱਗ ਕੇ ਖਾਣਾ ਉਹਨਾਂ ਦਾ ਕੰਮ ਹੈ, ਉਹਨਾਂ ਦੀ ਰੋਜੀ ਰੋਟੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇੱਥੇ ਇੱਕ ਕੌਤਕ ਖੇਡਿਆ। ਗੁਰੂ ਮਹਾਰਾਜ ਨੇ ਬਹੁਤ ਸੁੰਦਰ ਤੇ ਸੋਹਣੇ ਵਸਤਰ ਪਾਏ ਨੇ ਤੇ ਆਪਣੇ ਹੱਥਾਂ ਵਿੱਚ ਸੋਨੇ ਦੇ ਕੜੇ ਪਾਏ ਨੇ। ਭਾਈ ਮਰਦਾਨਾ ਜੀ ਨੂੰ ਆਪਣਾ ਡੂਮ ਬਣਾ ਲਿਆ ਤੇ ਭਾਈ ਬਾਲਾ ਜੀ ਦੀ ਉਮਰ 16 ਸਾਲ ਦੀ ਕਰ ਦਿੱਤੀ। ਸੰਸਾਰ ਵਿੱਚ ਜਿੰਨਾ ਵੀ ਪਸਾਰਾ, ਉਹ ਸਾਰਾ ਗੁਰੂ ਮਹਾਰਾਜ ਜੀ ਦੀ ਮਾਇਆ ਦਾ ਹੀ ਪਸਾਰਾ ਹੈ। ਸੋ ਗੁਰੂ ਮਹਾਰਾਜ ਮਾਇਆ ਦੇ ਨਾਲ ਕੀ ਨਹੀਂ ਕਰ ਸਕਦੇ? ਸੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਉਹ ਠੱਗਾਂ ਦੇ ਪਿੰਡ ਵਿੱਚ ਗਏ ਤਾਂ ਉੱਥੋਂ ਦੇ ਠੱਗਾਂ ਨੇ ਸੋਚਿਆ ਵੀ ਆਹ ਜਿਹੜੇ ਲੋਕ ਆਏ ਨੇ, ਇਹ ਬਹੁਤ ਹੀ ਅਮੀਰ ਤੇ ਧੰਨਵਾਨ। ਉਹ ਠੱਗ ਗੁਰੂ ਸਾਹਿਬ ਨੂੰ ਕਹਿੰਦੇ, ਮਹਾਰਾਜ, ਇਹ ਘਰ ਤੁਹਾਡਾ ਹੀ ਹੈ, ਤੁਸੀਂ ਇੱਥੇ ਆਰਾਮ ਕਰੋ, ਮੈਂ ਤੁਹਾਡੀ ਸੇਵਾ ਦੇ ਵਿੱਚ ਹਰ ਵਕਤ ਹਾਜ਼ਰ ਹਾਂ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਘਰ ਵਿੱਚ ਹੀ ਡੇਰਾ ਲਾ ਲਿਆ, ਕਿਉਂਕਿ ਸਾਧ ਸੰਗਤ ਜੀ, ਗੁਰੂ ਮਹਾਰਾਜ ਤਾਂ ਇੱਥੇ ਉਹਨਾਂ ਨੂੰ ਤਾਰਨ ਵਾਸਤੇ ਆਏ ਸਨ। ਸੋ ਪਿੰਡ ਦੇ ਬਾਕੀ ਠੱਗਾਂ ਨੂੰ ਵੀ ਪਤਾ ਲੱਗ ਗਿਆ ਕਿ ਪਿੰਡ ਦੇ ਕਿਸੇ ਇੱਕ ਠੱਗ ਦੇ ਕੋਲ ਬਹੁਤ ਅਮੀਰ ਬੰਦੇ ਆਏ ਨੇ। ਸੋ ਪਿੰਡ ਦੇ ਸਾਰੇ ਠੱਗ ਇੱਕ ਥਾਂ ਇਕੱਠੇ ਹੋ ਗਏ ਨੇ ਤੇ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਆਹ ਫਲਾਣੇ ਠੱਗ ਕੋਲ ਬਹੁਤ ਅਮੀਰ ਬੰਦੇ ਆਏ ਨੇ ਤੇ ਉਹਨਾਂ ਵਿੱਚੋਂ ਇੱਕ ਬਾਬਾ ਹੈ ਜਿਹਦੇ ਚਿਹਰੇ ਤੇ ਬਹੁਤ ਨੂਰ ਹੈ, ਤੇ ਨੂਰ ਵੀ ਉਹਨਾਂ ਦਾ ਹੀ ਹੁੰਦਾ ਹੈ ਚਿਹਰਿਆਂ ਦਾ ਜਿਨ੍ਹਾਂ ਕੋਲ ਚੰਗੀ ਮਾਇਆ ਹੋਵੇ। ਐਵੇਂ ਲੱਗਦਾ ਵੀ ਇਹ ਆਪਣਾ ਸਾਰਾ ਧਨ ਮਾਇਆ ਲੈ ਕੇ ਕਿਸੇ ਹੋਰ ਦੇਸ਼ ਵਿੱਚ ਜਾਂਦਾ ਪਿਆ ਹੈ। ਸੋ ਪਿੰਡ ਦੇ ਸਾਰੇ ਠੱਗ ਉਸ ਠੱਗ ਨੂੰ ਕਹਿੰਦੇ ਵੀ ਤੇਰੇ ਘਰ ਵਿੱਚ ਇਹ ਤਿੰਨ ਅਮੀਰ ਬੰਦੇ ਆਏ ਨੇ, ਇਹਨਾਂ ਤਿੰਨਾਂ ਨੂੰ ਤੂੰ ਰਾਤ ਨੂੰ ਮਾਰ ਦੇਣਾ ਤੇ ਇਹਨਾਂ ਦਾ ਸਮਾਨ ਸਾਰਾ ਲੁੱਟ ਲੈਣਾ। ਸਵੇਰੇ ਅਸੀਂ ਆਵਾਂਗੇ ਤੇ ਤੇਰੇ ਕੋਲ ਆਪਣਾ ਹਿੱਸਾ ਲੈ ਕੇ ਜਾਵਾਂਗੇ। ਕਿਤੇ ਐਵੇਂ ਨਾ ਹੋਵੇ ਵੀ ਸਾਰਾ ਮਾਲ ਲੁੱਟਿਆ ਹੋਇਆ ਤੂੰ ਹੀ ਖਾ ਲੈ। ਅਸੀਂ ਸਭ ਕੁਝ ਵੇਖ ਲਿਆ, ਤੇਰੇ ਘਰ ਵਿੱਚ ਆਏ ਹੋਏ ਬੰਦੇ ਵੀ ਵੇਖ ਲਏ ਨੇ, ਇਸ ਲਈ ਸਾਨੂੰ ਸਾਡਾ ਹਿੱਸਾ ਸਵੇਰੇ ਮਿਲ ਜਾਣਾ ਚਾਹੀਦਾ। ਐਵੇਂ ਕਹਿ ਕੇ ਸਾਰੇ ਠੱਗ ਆਪਣੇ ਆਪਣੇ ਘਰ ਚਲੇ ਗਏ। ਸਾਰਾ ਦਿਨ ਬੀਤ ਗਿਆ ਤੇ ਰਾਤ ਪੈ ਗਈ। ਰਾਤ ਨੂੰ ਸਾਰੇ ਠੱਗ ਖਾਣਾ ਪੀਣਾ ਖਾ ਕੇ ਸੌਂ ਗਏ। ਹੁਣ ਸਾਧ ਸੰਗਤ ਜੀ, ਸਾਰੀ ਦੁਨੀਆ ਗੁਰੂ ਮਹਾਰਾਜ ਜੀ ਦੀ ਮਾਇਆ ਕਰਕੇ ਸੁੱਤੀ ਪਈ ਹੈ, ਤਾਂ ਇਹ ਠੱਗ ਕੀ ਚੀਜ਼ ਨੇ? ਜਿਹੜੀ ਨੀਂਦ ਹੈ ਸਾਧ ਸੰਗਤ ਜੀ, ਇਹ ਵੀ ਇੱਕ ਮਹਾਸ਼ਕਤੀ ਹੈ, ਇਹ ਵੀ ਇੱਕ ਦੇਵੀ ਹੈ। ਪਰਮੇਸ਼ਵਰ ਨੇ 9 ਕਰੋੜ ਦੇਵੀਆਂ ਬਣਾਈਆਂ ਨੇ। ਉਹਦੇ ਵਿੱਚੋਂ ਭੁੱਖ, ਪਿਆਸ ਤੇ ਨੀਂਦ, ਇਹ ਤਿੰਨ ਦੇਵੀਆਂ ਸਾਡੇ ਨਾਲ ਹਮੇਸ਼ਾ ਰਹਿੰਦੀਆਂ ਨੇ। ਜੇ ਇਹ ਤਿੰਨ ਦੇਵੀਆਂ ਕਿਸੇ ਨਾਲ ਰੁੱਸ ਜਾਣ ਤਾਂ ਉਹ ਬੰਦਾ ਬਿਮਾਰ ਹੋ ਜਾਂਦਾ। ਸਾਧ ਸੰਗਤ ਜੀ, ਇਹ ਗੱਲ ਬੰਦਗੀ ਵਾਲੇ ਪੁਰਸ਼ ਜਾਣਦੇ ਨੇ, ਅਗਿਆਨ ਬੰਦਾ ਤਾਂ ਇਹਨੂੰ ਸਮਝ ਹੀ ਨਹੀਂ ਸਕਦਾ।
ਉਹ ਸਮਝਦੇ ਨੇ ਕਿ ਨੀਂਦ, ਭੁੱਖ ਤੇ ਪਿਆਸ ਸਾਡੇ ਵੱਸ ਨੇ, ਪਰ ਨਹੀਂ, ਇਹ ਤਾਂ ਪਰਮੇਸ਼ਵਰ ਦੀ ਕੁਦਰਤ ਦਾ ਕਰਿਸ਼ਮਾ ਹੈ। ਹੁਣ ਤੁਸੀਂ ਬਿਮਾਰਾਂ ਨੂੰ ਵੇਖੋ ਨਾ, ਤਾਂ ਉਹਨਾਂ ਨੂੰ ਨੀਂਦ ਆਉਂਦੀ, ਨਾ ਉਹਨਾਂ ਨੂੰ ਭੁੱਖ ਲੱਗਦੀ ਹੈ ਤੇ ਨਾ ਹੀ ਉਹਨਾਂ ਨੂੰ ਪਿਆਸ ਲੱਗਦੀ ਹੈ। ਸਾਧ ਸੰਗਤ ਜੀ, ਜੇ ਕਿਸੇ ਨੂੰ ਬਹੁਤੀ ਨੀਂਦ ਆ ਜਾਵੇ, ਫਿਰ ਉਹਨੂੰ ਜਾਗ ਵੀ ਨਹੀਂ ਆਉਂਦੀ। ਤੇ ਸਾਧ ਸੰਗਤ ਜੀ, ਜਾਗ ਦੀ ਇੱਕ ਦੇਵੀ ਹੈ। ਸੋ ਪਿੰਡ ਦੇ ਠੱਗਾਂ ਨੂੰ ਇਹੋ ਜਿਹੀ ਨੀਂਦ ਆਈ ਕਿ ਉਹਨਾਂ ਨੂੰ ਕੁਝ ਚੇਤੇ ਹੀ ਨਹੀਂ ਰਿਹਾ ਕਿ ਰਾਤ ਨੂੰ ਸਾਡੇ ਕੋਲ ਅਮੀਰ ਬੰਦੇ ਆਏ ਸਨ ਤੇ ਉਹਨਾਂ ਨੂੰ ਤਾਂ ਅਸੀਂ ਰਾਤ ਨੂੰ ਲੁੱਟਣਾ ਸੀ, ਠੱਗੀ ਮਾਰਨੀ ਸੀ, ਪਰ ਉਹ ਤਾਂ ਸਾਰੇ ਸੁੱਤੇ ਰਹੇ। ਸੋ ਜਦੋਂ ਅਗਲਾ ਦਿਨ ਹੋ ਗਿਆ, ਸੂਰਜ ਚੜ੍ਹ ਗਿਆ ਤੇ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਣ ਲੱਗੀਆਂ, ਪਰ ਉਸ ਪਿੰਡ ਦੇ ਵਿੱਚ ਹਜੇ ਵੀ ਕੋਈ ਜਾਗਿਆ ਨਹੀਂ। ਬੱਚੇ, ਬੁੱਢੇ, ਬੀਬੀਆਂ, ਜਵਾਨ ਸਾਰੇ ਹੀ ਠੱਗ ਸੁੱਤੇ ਪਏ ਨੇ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਤਾਂ ਸਦਾ ਹੀ ਜਾਗਦੇ ਨੇ। ਗੁਰੂ ਪਾਤਸ਼ਾਹ ਤਾਂ ਅੰਮ੍ਰਿਤ ਵੇਲੇ ਤੋਂ ਹੀ ਪਰਮੇਸ਼ਵਰ ਦੀ ਬੰਦਗੀ ਵਿੱਚ ਜੁੜੇ ਸਨ। ਗੁਰੂ ਨਾਨਕ ਪਾਤਸ਼ਾਹ ਤਾਂ ਉਹਨਾਂ ਨੂੰ ਅੰਮ੍ਰਿਤ ਵੇਲੇ ਹੀ ਸੁੱਤਿਆਂ ਨੂੰ ਛੱਡ ਕੇ ਤੁਰ ਪਏ ਸਨ। ਸੋ ਜਦੋਂ ਗੋਡੇ ਗੋਡੇ ਸੂਰਜ ਚੜ੍ਹ ਗਿਆ ਤਾਂ ਉਹ ਠੱਗਾਂ ਨੂੰ ਜਾਗ ਆਈ। ਹੁਣ ਸਾਰੇ ਠੱਗ ਇਕੱਠੇ ਹੋ ਗਏ ਨੇ ਤੇ ਇਕੱਠੇ ਹੋ ਕੇ ਉਹਦੇ ਘਰ ਜਾ ਗਏ ਨੇ, ਜਿਹਦੇ ਘਰ ਗੁਰੂ ਨਾਨਕ ਸੱਚੇ ਪਾਤਸ਼ਾਹ ਰਾਤ ਨੂੰ ਰੁਕੇ ਸੀ। ਉਹ ਸਾਰੇ ਕਹਿੰਦੇ ਵੀ ਆ ਬਈ, ਜਿਹੜਾ ਰਾਤ ਨੂੰ ਤੂੰ ਮਾਲ ਲੁੱਟਿਆ, ਉਹਦੇ ਵਿੱਚੋਂ ਸਾਡਾ ਹਿੱਸਾ ਦੇ। ਕਹਿੰਦੇ ਉਹ ਠੱਗ ਜਿਹੜਾ ਸੀ, ਉਹ ਸੋਚਾਂ ਵਿੱਚ ਪੈ ਗਿਆ ਵੀ ਹੁਣ ਕੀ ਕਵਾਂ। ਉਹਨੇ ਸੱਚ ਦੱਸਿਆ। ਉਹ ਕਹਿੰਦਾ ਵੀ ਮੈਂ ਤਾਂ ਰਾਤ ਨੂੰ ਇਹ ਇੰਤਜ਼ਾਰ ਕਰਦਾ ਰਿਹਾ ਕਿ ਇਹ ਕਦੋਂ ਸੌਣ ਤੇ ਮੈਂ ਕਦੋਂ ਇਹਨਾਂ ਨੂੰ ਮਾਰ ਕੇ, ਦੱਬ ਕੇ ਇਹਨਾਂ ਦਾ ਗਹਿਣਾ ਗੱਟਾ ਖੋਹ ਲਵਾਂ। ਪਰ ਕਹਿੰਦਾ ਵੀ ਮੈਨੂੰ ਖੁਦ ਨੂੰ ਇਹੋ ਜਿਹੀ ਨੀਂਦ ਆਈ ਵੀ ਮੈਨੂੰ ਖੁਦ ਨੂੰ ਨਹੀਂ ਪਤਾ ਚੱਲਿਆ ਕਿ ਮੈਂ ਮਰ ਗਿਆ ਜਾਂ ਸੁੱਤਾ ਪਿਆ। ਮੇਰੀ ਤਾਂ ਅੱਖ ਹੁਣੇ-ਹੁਣੇ ਖੁੱਲ੍ਹੀ ਹੈ। ਹੁਣ ਸਾਰੇ ਠੱਗ ਉਹ ਠੱਗ ਨੂੰ ਕਹਿੰਦੇ ਵੀ ਤੂੰ ਸਾਡੇ ਨਾਲ ਬੇਈਮਾਨੀ ਕੀਤੀ ਹੈ। ਸਾਡੇ ਘਰੇ ਕੋਈ ਮਾਲ ਪੱਤਾ ਆਵੇ, ਅਸੀਂ ਤੇਰੇ ਨਾਲ ਵੰਡਦੇ ਹਾਂ, ਪਰ ਤੂੰ ਤਾਂ ਆਪਣੀ ਸਾਰੀ ਲੁੱਟ ਇਕੱਲਾ ਹੀ ਹਜਮ ਕਰੀ ਫਿਰਦਾ। ਐਵੇਂ ਨਹੀਂ ਅਸੀਂ ਹੋਣ ਦੇਣਾ। ਅਸੀਂ ਤਾਂ ਤੇਰੇ ਕੋਲੋਂ ਆਪਣਾ ਹਿੱਸਾ ਲੈ ਕੇ ਹਟਣਾ। ਸਾਡੇ ਸਾਹਮਣੇ ਰਾਤ ਨੂੰ ਤੇਰੇ ਕੋਲ ਬਹੁਤ ਅਮੀਰ ਬੰਦੇ ਆਏ ਸੀ। ਦਿਖਦਾ ਸੀ ਵੀ ਉਹ ਬਹੁਤ ਅਮੀਰ ਨੇ, ਹੱਥਾਂ ਵਿੱਚ ਸੋਨੇ ਦੇ ਕੜੇ ਵੀ ਪਾਏ ਹੋਏ ਸੀ। ਸਾਨੂੰ ਤਾਂ ਐਂ ਲੱਗਦਾ ਵੀ ਤੂੰ ਰਾਤ ਨੂੰ ਉਹਨਾਂ ਨੂੰ ਮਾਰਿਆ, ਉਹਨਾਂ ਨੂੰ ਦੱਬਿਆ ਤੇ ਸਾਰਾ ਮਾਲ ਲੁੱਟ ਕੇ ਹੁਣੇ ਇਕੱਲੇ ਹੀ ਹਜਮ ਕਰਨ ਨੂੰ ਫਿਰਦਾ। ਸਾਨੂੰ ਲੱਗਦਾ ਵੀ ਤੇਰੇ ਕੋਲ ਬਹੁਤ ਚੰਗਾ ਹੀ ਮਾਲ ਆਇਆ ਵਾ, ਤਾਂ ਹੀ ਤੂੰ ਉਸ ਨੂੰ ਲੁੱਟ ਕੇ ਸਾਡੇ ਕੋਲੋਂ ਲੁਕਾ ਰਿਹਾ। ਜੇ ਤੈਨੂੰ ਮਾਰਨਾ ਵੀ ਪਿਆ ਤਾਂ ਤੈਨੂੰ ਮਾਰ ਵੀ ਦੇਵਾਂਗੇ, ਪਰ ਤੇਰੇ ਕੋਲੋਂ ਆਪਣੀ ਲੁੱਟ ਦਾ ਹਿੱਸਾ ਜ਼ਰੂਰ ਲਵਾਂਗੇ। ਤੂੰ ਕਿਉਂ ਚੁੱਪ ਕਰਕੇ ਬੈਠਾ? ਸਾਰੇ ਪਿੰਡ ਦੇ ਠੱਗ ਤੇਰੇ ਕੋਲ ਆਏ ਨੇ ਤੇ ਤੂੰ ਚੁੱਪ ਕਰਕੇ ਬੈਠਾ। ਸਾਨੂੰ ਦੱਸ, ਕਿੱਥੇ ਤੂੰ ਲੁੱਟ ਦਾ ਸਮਾਨ ਲੁਕਾਇਆ ਹੋਇਆ? ਉਹ ਠੱਗ ਕਹਿੰਦਾ ਵੀ ਤੁਸੀਂ ਮੇਰੀ ਗੱਲ ਕਿਉਂ ਨਹੀਂ ਮੰਨਦੇ? ਮੈਂ ਰਾਤ ਨੂੰ ਉਹਨਾਂ ਨੂੰ ਲੁੱਟਣਾ ਹੀ ਸੀ। ਮੈਂ ਉਹਨਾਂ ਨੂੰ ਮਾਰ ਕੇ ਉਹਨਾਂ ਨੂੰ ਦੱਬ ਦੇਣਾ ਸੀ ਤੇ ਸਾਰਾ ਸਮਾਨ ਲੁੱਟ ਲੈਣਾ ਸੀ, ਪਰ ਪਤਾ ਨਹੀਂ ਮੇਰੀ ਅੱਖ ਕਿਵੇਂ ਲੱਗ ਗਈ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਿਵੇਂ ਸਾਰੀ ਰਾਤ ਸੁੱਤਾ ਹੀ ਰਿਹਾ।
ਹੁਣ ਜਾ ਕੇ ਮੇਰੀ ਅੱਖ ਖੁੱਲ੍ਹੀ ਹੈ। ਤੁਸੀਂ ਮੇਰੀ ਗੱਲ ਦਾ ਯਕੀਨ ਕਰ ਲਵੋ, ਮੈਂ ਉਹਨਾਂ ਨੂੰ ਲੁੱਟ ਨਹੀਂ ਸਕਿਆ। ਉਹ ਮੇਰੇ ਲੁੱਟਣ ਤੋਂ ਪਹਿਲਾਂ ਹੀ ਚਲੇ ਗਏ ਨੇ। ਉਹ ਕਹਿੰਦਾ ਵੀ ਜੇ ਤੁਸੀਂ ਮੇਰੀ ਗੱਲ ਨਹੀਂ ਮੰਨਦੇ ਤਾਂ ਮੈਂ ਆਪਣੇ ਪੀਰਾਂ ਦੀ ਕਸਮ ਖਾਨਾ। ਹੁਣ ਸਾਧ ਸੰਗਤ ਜੀ, ਜਿਹੜੇ ਠੱਗ, ਚੋਰ, ਇਹੋ ਜਿਹੇ ਲੋਕ ਹੁੰਦੇ ਨੇ, ਉਹ ਪੀਰਾਂ ਨੂੰ ਬਹੁਤ ਮੰਨਦੇ ਨੇ। ਤੇ ਪੀਰ ਅੱਖਰ ਦਾ ਅਰਥ ਹੈ ਬਜ਼ੁਰਗਾਂ ਜਾਂ ਵੱਡਾ, ਇੱਕ ਬਹੁਤ ਪਵਿੱਤਰ ਸ਼ਬਦ ਹੈ। ਜਿਵੇਂ ਪੀਰ ਭੀਖਨ ਸ਼ਾਹ, ਜੋ ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਕੇ ਚੱਲ ਕੇ ਮਹਾਰਾਜ ਜੀ ਦੇ ਦਰਸ਼ਨ ਕਰਨ ਆਏ ਸੀ। ਇੱਕ ਸੀ ਪੀਰ ਬੁੱਧੂ ਸ਼ਾਹ, ਜਿਨ੍ਹਾਂ ਨੇ ਆਪਣੇ ਬੱਚੇ ਗੁਰੂ ਕਲਗੀਧਰ ਕੌਮ ਵਾਸਤੇ ਵਾਰ ਦਿੱਤੇ। ਪਰ ਸਾਧ ਸੰਗਤ ਜੀ, ਦੁਨੀਆ ਵਿੱਚ ਉਹ ਵੀ ਪੀਰ ਨੇ ਜਿਹੜੇ ਲੋਕਾਂ ਨੂੰ ਭਰਮਾਂ ਵਿੱਚ ਪਾਉਂਦੇ ਨੇ, ਰਿੱਧੀਆਂ ਸਿੱਧੀਆਂ ਦੇ ਮਗਰ ਲਾ ਕੇ ਆਪਣੇ ਪਿੱਛੇ ਲਾਉਂਦੇ ਨੇ। ਸੋ ਇਹ ਠੱਗਾਂ ਨੂੰ, ਚੋਰਾਂ ਨੂੰ, ਸੱਟੇ ਲਾਉਣ ਵਾਲਿਆਂ ਨੂੰ ਇਹਨਾਂ ਪੀਰਾਂ ਦੀ ਬਹੁਤ ਮਦਦ ਮਿਲਦੀ ਹੈ। ਸਾਧ ਸੰਗਤ ਜੀ, ਇਹੋ ਜਿਹੇ ਲੋਕ ਪੀਰ ਕਹਾਣ ਦੇ ਹੱਕਦਾਰ ਨਹੀਂ ਹੈ। ਉਹ ਲੋਕ ਕਿਸੇ ਵੀ ਧਰਮ ਦੇ ਹੋਣ, ਉਹਨਾਂ ਨੂੰ ਆਪਣੇ ਆਪ ਨੂੰ ਪੀਰ ਨਹੀਂ ਕਹਾਉਣਾ ਚਾਹੀਦਾ, ਕਿਉਂਕਿ ਪੀਰ ਸ਼ਬਦ ਤਾਂ ਸਾਧ ਸੰਗਤ ਜੀ ਬਹੁਤ ਪਵਿੱਤਰ ਹੈ। ਤੇ ਇਸ ਦੁਨੀਆ ਤੇ ਜੇ ਕੋਈ ਸੱਚਾ ਪੀਰ ਹੈ ਤੇ ਪੂਰਾ ਪੀਰ ਹੈ, ਤਾਂ ਸਾਧ ਸੰਗਤ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਹੀ ਹਨ। ਸੋ ਉਹ ਠੱਗ ਜਿਨ੍ਹਾਂ ਦੇ ਘਰੇ ਗੁਰੂ ਪਾਤਸ਼ਾਹ ਜੀ ਰਾਤ ਰੁਕੇ ਸੀ, ਉਹ ਬੰਦਾ ਕਹਿੰਦਾ, ਮੈਨੂੰ ਮੇਰੇ ਪੀਰਾਂ ਦੀ ਸਹੁੰ, ਮੈਂ ਉਹਨਾਂ ਯਾਤਰੂਆਂ ਨੂੰ ਨਹੀਂ ਲੁੱਟਿਆ ਤੇ ਮੈਂ ਉਹਨਾਂ ਦਾ ਲੁੱਟ ਦਾ ਸਮਾਨ ਕਿਤੇ ਵੀ ਨਹੀਂ ਲੁਕਾਇਆ। ਸੋ ਜਦੋਂ ਉਸਨੇ ਪੀਰ ਦੀ ਸਹੁੰ ਖਾ ਲਈ ਤਾਂ ਸਾਰੇ ਪਿੰਡ ਦੇ ਠੱਗਾਂ ਨੇ ਉਹਦੀ ਗੱਲ ਮੰਨ ਲਈ ਤੇ ਹਾਂ, ਜੇ ਇਹ ਬੰਦਾ ਪੀਰ ਦੀ ਸਹੁੰ ਖਾ ਰਿਹਾ ਤਾਂ ਸਾਨੂੰ ਮੰਨਣਾ ਪੈਣਾ। ਹੁਣ ਸਾਰੇ ਠੱਗ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਇਹਦਾ ਮਤਲਬ ਤਾਂ ਇਹ ਹੋਇਆ ਵੀ ਉਹ ਜਿਹੜੇ ਯਾਤਰੂ ਆਏ ਸੀ, ਉਹ ਜਿਹੜੀ ਸਾਮੀ ਰਾਤ ਨੂੰ ਰੁਕਣ ਆਏ ਸੀ, ਉਹ ਤਾਂ ਸਾਡੇ ਹੱਥੋਂ ਨਿਕਲ ਗਈ। ਹੁਣ ਸਾਰਿਆਂ ਨੇ ਆਪਸ ਵਿੱਚ ਵਿਚਾਰ ਬਣਾਇਆ ਕਿ ਅਸੀਂ ਉਹਨਾਂ ਦੇ ਪਿੱਛੇ ਘੋੜੇ ਲਾਈਏ, ਥਾਵਾਂ ਥਾਵਾਂ ਤੇ ਉਹਨਾਂ ਨੂੰ ਲੱਭੀਏ, ਉਹਨਾਂ ਦਾ ਰਾਹ ਰੋਕੀਏ। ਸਾਰੇ ਆਪਸ ਵਿੱਚ ਸਲਾਹਾਂ ਕਰਦੇ ਨੇ ਕਿ ਉਹ ਕਿੱਧਰ ਨੂੰ ਗਏ ਨੇ। ਸਾਧ ਸੰਗਤ ਜੀ, ਜਿਹੜੇ ਠੱਗ ਹੁੰਦੇ ਨੇ, ਇਹ ਬੰਦੇ ਦੀ ਪੈੜ ਨੂੰ ਪਛਾਣ ਲੈਂਦੇ ਨੇ। ਇਹਨਾਂ ਦੀ ਨਿਗਾਹ ਵੀ ਬਹੁਤ ਤੇਜ਼ ਹੁੰਦੀ ਹੈ। ਤਾਂ ਇਸ ਕਰਕੇ ਸਾਰੇ ਠੱਗ ਪਿੰਡ ਦੀਆਂ ਚਾਰੇ ਦਿਸ਼ਾਵਾਂ ਦੇ ਵਿੱਚ ਫੈਲ ਜਾਂਦੇ ਨੇ। ਉਹਨਾਂ ਠੱਗਾਂ ਦੇ ਵਿੱਚੋਂ ਕੁਝ ਜਵਾਨ ਠੱਗਾਂ ਨੇ ਇਹ ਕਿਹਾ ਵੀ ਅਸੀਂ ਅੱਗੇ ਜਾਂਦੇ ਹਾਂ ਤੇ ਅਸੀਂ ਘੇਰਦੇ ਹਾਂ। 5 ਕੁ ਕੋਹ ਦੀ ਦੂਰੀ ਤੇ ਉਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਘੇਰ ਲਿਆ। ਸਾਧ ਸੰਗਤ ਜੀ, ਆਹ ਮੂਰਖ ਲੋਕਾਂ ਨੂੰ ਕਿੱਥੋਂ ਸਮਝ ਆਣੀ ਹੈ ਕਿ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਰਾਹ ਤਾਂ ਕਦੀ ਰੋਕ ਹੀ ਨਹੀਂ ਸਕਦੇ। ਗੁਰੂ ਮਹਾਰਾਜ ਜੀ ਨੂੰ ਉਹ ਘੇਰ ਕੇ, ਸਾਧ ਸੰਗਤ ਜੀ, ਜਦੋਂ ਗੁਰੂ ਮਹਾਰਾਜ ਮੱਕੇ ਵਿੱਚ ਸਨ, ਜਦੋਂ ਬੇਬੇ ਨਾਨਕੀ ਜੀ ਸੁਲਤਾਨਪੁਰ ਵਿਖੇ ਗੁਰੂ ਮਹਾਰਾਜ ਜੀ ਨੂੰ ਯਾਦ ਕੀਤਾ ਨਾ, ਤਾਂ ਗੁਰੂ ਸਾਹਿਬ ਮੱਕੇ ਤੋਂ ਸੁਲਤਾਨਪੁਰ ਬਸ ਫੁਰਨੇ ਮਾਤਰ ਦੇ ਸਮੇਂ ਦੇ ਵਿੱਚ ਹੀ ਆ ਗਏ ਸਨ। ਸੋ ਜੇ ਗੁਰੂ ਮਹਾਰਾਜ ਜੀ ਨੇ ਜਾਣਾ ਹੀ ਹੁੰਦਾ ਤਾਂ ਗੁਰੂ ਮਹਾਰਾਜ ਤਾਂ ਇੱਥੋਂ ਕਿਤੇ ਵੀ ਜਾ ਸਕਦੇ ਸੀ। ਪਰ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਨੇ ਇੱਕ ਕੌਤਕ ਰਚਾਉਣਾ, ਇੱਕ ਖੇਡ ਰਚਾਉਣੀ ਹੈ ਤੇ ਇਹਨਾਂ ਲੋਕਾਂ ਨੂੰ ਤਾਰਨਾ ਹੈ, ਤਾਂ ਹੀ ਗੁਰੂ ਮਹਾਰਾਜ ਜੀ ਇੱਥੋਂ ਨਹੀਂ ਗਏ। ਸੋ ਉਹ ਠੱਗ ਗੁਰੂ ਮਹਾਰਾਜ ਜੀ ਨੂੰ ਕਹਿੰਦੇ, ਤੁਸੀਂ ਮੇਰੇ ਘਰ ਚੋਰੀ ਕਰਕੇ ਆਏ ਹੋ, ਸਾਡੇ ਘਰੋਂ ਚੋਰੀ ਕਰਕੇ ਭੱਜਦੇ ਪਏ ਹੋ। ਵੇਖੋ ਕਿਵੇਂ ਗੁਰੂ ਨਾਨਕ ਸਾਹਿਬ ਜੀ ਨੂੰ ਉਹਨਾਂ ਠੱਗਾਂ ਨੇ ਚੋਰ ਬਣਾ ਦਿੱਤਾ।
ਗੁਰੂ ਮਹਾਰਾਜ ਨੂੰ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਹੁਣੇ ਮਾਰ ਕੇ ਛੱਡਾਂਗੇ, ਐਵੇਂ ਨਹੀਂ ਅਸੀਂ ਛੱਡਦੇ। ਜੇ ਬਚਣਾ ਚਾਹੁੰਦੇ ਹੋ ਤਾਂ ਜਿੰਨਾ ਵੀ ਧਨ ਤੁਸੀਂ ਸਾਡੇ ਘਰਾਂ ਵਿੱਚੋਂ ਚੁਰਾ ਕੇ ਆਏ ਹੋ, ਉਹ ਇੱਥੇ ਰੱਖ ਦਿਓ। ਸਾਧ ਸੰਗਤ ਜੀ, ਉਹਨਾਂ ਦੇ ਕਹਿਣ ਦਾ ਭਾਵ ਇਹ ਸੀ ਕਿ ਬੰਦੇ ਨੂੰ ਆਪਾਂ ਕਵਾਂਗੇ ਵੀ ਤੂੰ ਚੋਰੀ ਕਰਕੇ ਆਇਆ ਤੇ ਡਰ ਕੇ ਆਪਣੇ ਸਮਾਨ ਇੱਥੇ ਰੱਖ ਦੇਗਾ ਤੇ ਅਸੀਂ ਉਸ ਨੂੰ ਸਮਾਨ ਨੂੰ ਚੁੱਕ ਕੇ ਲੈ ਜਾਵਾਂਗੇ। ਪਰ ਇਹਨਾਂ ਮੂਰਖਾਂ ਨੂੰ ਕੀ ਪਤਾ ਸੀ, ਜਿਨ੍ਹਾਂ ਦੇ ਸਾਹਮਣੇ ਇਹ ਗੱਲਾਂ ਕਰ ਰਹੇ ਨੇ, ਉਹ ਤਾਂ ਖੁਦ ਪਰਮੇਸ਼ਵਰ ਹਨ। ਇਹਨਾਂ ਨੂੰ ਤਾਰਨ ਹੀ ਨਹੀਂ, ਇਹਨਾਂ ਦੇ ਸਾਹਮਣੇ ਇਹਨਾਂ ਦੀ ਕਿਹੜੀ ਚਤੁਰਾਈ ਚੱਲਣੀ ਸੀ? ਜਿਨ੍ਹਾਂ ਨੇ ਸਾਰੀ ਸੰਗਤ ਨੂੰ ਠੱਗ ਲਿਆ, ਉਹਨਾਂ ਨੂੰ ਭਲਾ ਇਹ ਲੋਕ ਕਿਵੇਂ ਠੱਗ ਸਕਦੇ ਨੇ? ਜਿਹੜਾ ਪਰਮੇਸ਼ਵਰ ਸਾਰੀ ਸ੍ਰਿਸ਼ਟੀ ਦੀ ਮਾਇਆ ਦੀ ਬੂਟੀ ਸੁੰਘਾ ਕੇ ਠੱਗ ਸਕਦਾ, ਉਹਨੂੰ ਸਾਧ ਸੰਗਤ ਜੀ ਆਹ ਲੋਕ ਅਚਾਰਕ ਬੰਦੇ ਕਿਵੇਂ ਠੱਗ ਸਕਦੇ ਨੇ? ਹੁਣ ਉਹ ਲੋਕ ਗੁਰੂ ਮਹਾਰਾਜ ਜੀ ਨੂੰ ਦਬਕੇ ਮਾਰਦੇ ਨੇ ਵੀ ਜੋ ਕੁਝ ਤੁਸੀਂ ਚੁਰਾਇਆ, ਉਹ ਇੱਥੇ ਰੱਖ ਦਿਓ, ਨਹੀਂ ਤਾਂ ਤੁਸੀਂ ਆਪਣੀ ਜਾਨ ਤੋਂ ਵੀ ਜਾਓਗੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਇੱਥੇ ਇੱਕ ਕੌਤਕ ਖੇਡਦੇ ਨੇ। ਉਹਨਾਂ ਨੂੰ ਐਵੇਂ ਦਿਖਾਉਂਦੇ ਨੇ ਵੀ ਅਸੀਂ ਉਹਨਾਂ ਤੋਂ ਡਰ ਗਏ ਹਾਂ। ਠੱਗਾਂ ਨੂੰ ਐਵੇਂ ਲੱਗਾ ਵੀ ਅਸੀਂ ਉਹਨਾਂ ਦੀ ਗੱਲ ਮੰਨ ਰਹੇ ਹਾਂ। ਸੋ ਮਹਾਰਾਜ ਉੱਥੇ ਹੀ ਖਲੋਤੇ ਰਹੇ ਤੇ ਅੱਗੇ ਨਹੀਂ ਵਧੇ। ਗੁਰੂ ਮਹਾਰਾਜ ਨੇ ਉਹਨਾਂ ਠੱਗਾਂ ਨੂੰ ਪੁੱਛਿਆ ਕਿ ਕੀ ਗੱਲ ਹੈ, ਸਾਨੂੰ ਕਿਉਂ ਆਵਾਜ਼ਾਂ ਮਾਰ-ਮਾਰ ਕੇ ਰੋਕਦੇ ਹੋ? ਸੋ ਉਹਨਾਂ ਚਾਰ ਠੱਗਾਂ ਦੇ ਵਿੱਚੋਂ ਇੱਕ ਠੱਗ ਬੋਲਿਆ, ਰਾਤ ਨੂੰ ਤੁਸੀਂ ਸਾਡੇ ਘਰ ਰੁਕੇ, ਉੱਥੇ ਆਰਾਮ ਕੀਤਾ ਤੇ ਸਵੇਰ ਨੂੰ ਸਾਡਾ ਸਾਰਾ ਘਰ ਲੁੱਟ ਕੇ ਲੈ ਗਏ। ਜਿੰਨਾ ਵੀ ਤੁਸੀਂ ਸਾਡਾ ਸਮਾਨ ਲੁੱਟਿਆ, ਉਹ ਇੱਥੇ ਰੱਖ ਦਿਓ ਤੇ ਚਲੇ ਜਾਓ, ਨਹੀਂ ਤਾਂ ਤੁਹਾਨੂੰ ਮਾਰ ਕੇ ਇੱਥੇ ਹੀ ਦੱਬ ਦੇਵਾਂਗੇ। ਹੁਣ ਸਾਧ ਸੰਗਤ ਜੀ, ਇਹਨਾਂ ਠੱਗਾਂ ਦੇ ਮੂੰਹੋਂ ਦੇ ਵਿੱਚ ਅਸਲੀ ਗੱਲ ਨਿਕਲਣੀ ਸ਼ੁਰੂ ਹੋ ਗਈ। ਉਹ ਕਹਿ ਬੈਠੇ ਵੀ ਇਹ ਤਾਂ ਸਾਡੀ ਪੁਰਾਣੀ ਰੀਤ ਚੱਲੀ ਆਂਦੀ ਹੈ। ਸਾਡੇ ਘਰੇ, ਸਾਡੇ ਪਿੰਡ ਦੇ ਵਿੱਚ ਕੋਈ ਵੀ ਆਵੇ, ਅਸੀਂ ਰਾਤ ਨੂੰ ਉਹਨੂੰ ਠੱਗ ਕੇ ਮਾਰ ਦਿੰਨੇ ਆਂ ਤੇ ਉਹਦਾ ਸਾਰਾ ਸਮਾਨ ਲੁੱਟ ਲੈਂਦੇ ਆਂ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਮੁਖ ਤੋਂ ਇਹ ਬਚਨ ਸੁਣੇ, ਮਹਾਰਾਜ ਕਹਿੰਦੇ, ਜੀ ਸੱਦ ਕੇ ਮਾਰੋ, ਮਾਰ ਦਿਓ ਸਾਨੂੰ, ਬਿਲਕੁਲ ਵੀ ਦੇਰੀ ਨਾ ਲਾਓ ਸਾਨੂੰ ਮਾਰਨ ਵਾਸਤੇ। ਪਰ ਸਾਨੂੰ ਮਾਰਨ ਤੋਂ ਪਹਿਲਾਂ ਸਾਡੇ ਵਾਸਤੇ ਇੱਕ ਕੰਮ ਕਰੋ ਤੁਸੀਂ। ਤੁਸੀਂ ਸਾਨੂੰ ਮਾਰੋਗੇ ਤੇ ਸਾਡੇ ਸਰੀਰ ਨੂੰ ਇੱਥੇ ਹੀ ਸੁੱਟ ਦਿਓਗੇ। ਮਹਾਰਾਜ ਕਹਿੰਦੇ, ਸਾਡੇ ਸਰੀਰ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਜੇ ਸਾਨੂੰ ਮਾਰਨਾ ਤਾਂ ਮਾਰ ਦਿਓ, ਮਾਰਨ ਤੋਂ ਬਾਅਦ ਸਾਡੇ ਸਰੀਰ ਦੀ ਮਰਿਆਦਾ ਅਨੁਸਾਰ ਸੰਭਾਲ ਹੋਣੀ ਚਾਹੀਦੀ ਹੈ।